ਕੈਲਸ਼ੀਅਮ ਲੈ ਕੇ ਆਉਂਦੇ ਨੇ ਨਾ, 100, 125 ਰੁਪਏ ਕਿਲੋ ਕੈਲਸ਼ੀਅਮ ਦਾ ਡੱਬਾ 1 ਲੀਟਰ। ਉਹ ਡਰਮ ਭਰਿਆ ਪਿਆ 2 ਰੁਪਏ ਲੀਟਰ ਨੂੰ।
ਕੈਲਸ਼ੀਅਮ ਦਾ?
2 ਰੁਪਏ ਲੀਟਰ, ਘਰੇ ਬਣਾਈਦਾ।
ਕੈਲਸ਼ੀਅਮ ਤੁਸੀਂ ਘਰੇ ਬਣਾਉਂਦੇ ਹੋ?
ਆਹ ਦੇਖੋ, ਇਹ ਜਿਹਾ ਸਾਫ ਪਾਣੀ ਨਹੀਂ ਮਿਲਣਾ ਕਿਤੇ। ਆਹ ਦੇਖੋ, ਆਹ ਕੈਲਸ਼ੀਅਮ ਹੈ ਸਾਰਾ, 100% ਕੈਲਸ਼ੀਅਮ ਹੈ ਬਾਈ ਜੀ। 2-2.5 ਰੁਪਏ ਲੀਟਰ ਹੈ। ਲੋਕ ਤਾਂ ਇਹ ਤੇ ਪੈਸੇ ਵੇਸਟ ਕਰੀ ਜਾਂਦੇ ਨੇ, 150-150 ਰੁਪਏ ਲੀਟਰ, 125 ਰੁਪਏ ਲੀਟਰ।
ਇਹ ਫਿਰ ਤਿਆਰ ਕਿਵੇਂ ਹੁੰਦਾ?
ਬਾਈ ਜੀ, ਸਿੰਪਲ ਗੱਲ ਹੈ। ਚੂਨਾ ਹੁੰਦਾ ਡਲਿਆਂ ਵਾਲਾ ਚੂਨਾ।
ਹਾਂ।
ਇਹਦੇ ਪਾਣੀ ਪਾਓ, ਬੁੜਬੁੜ ਕਰਦਾ, ਕਲੀ ਕਹਿੰਦੇ ਆਪਾਂ ਦੀ।
ਕਲੀ ਕਹਿ ਦਿੰਦੇ ਆਪਾਂ।
ਕਲੀ ਕਹਿੰਦੇ ਆ, ਮੋਟਾ ਡਲਿਆਂ ਵਾਲਾ, ਪਾਊਡਰ ਨਹੀਂ।
ਪਾਊਡਰ ਨਹੀਂ, ਡਲਿਆਂ ਵਾਲਾ ਹੁੰਦਾ।
10 ਕਿਲੋ ਆਉਂਦਾ ਬਾਈ 100 ਰੁਪਏ ਦਾ।
ਅੱਛਾ।
ਅੱਧਾ ਬੈਗ ਪਾਈਦਾ 5 ਕਿਲੋ 50 ਰੁਪਏ ਦਾ ਕੈਲਸ਼ੀਅਮ ਵਿੱਚ ਚੂਨਾ ਪਾਈਦਾ, 30 ਲੀਟਰ ਪਾਈਦਾ, 25 ਤੋਂ 30 ਲੀਟਰ ਪਾਣੀ।
ਅੱਛਾ।
ਉਹਨੂੰ 2 ਦਿਨ ਹਿਲਾਈਦਾ, ਜਦੋਂ ਬੁੜਬੁੜ ਕਰਨੋਂ ਹਟ ਗਿਆ, ਉਹਨੂੰ ਛੱਡ ਦਈਦਾ। ਚੂਨਾ ਥੱਲੇ ਬੈਠ ਜਾਂਦਾ ਹੈ, ਉੱਪਰ ਇਹਦੇ ਜਿਹੜੀ ਬਰਫ਼ ਜੰਮੀ ਹੋਈ ਹੈ, ਆਹ ਦਿਖਦੀ ਹੈ ਨਾ ਬਰਫ਼ ਜੰਮੀ ਹੋਈ?
ਹਾਂ, ਹਾਂ।
ਇਹ ਲਾਹ ਕੇ ਸਿੱਟ ਦੇਣੀ।
ਓਕੇ।
ਇਹਨੂੰ ਲਾਹ ਕੇ ਸਿੱਟ ਦੋ, ਬਾਕੀ ਨੂੰ ਨਿਤਾਰ ਕੇ ਰੱਖ ਲਓ।
ਜਿਹੜਾ ਪਾਣੀ ਰਹਿ ਗਿਆ,
ਜਿਹੜਾ ਪਾਣੀ ਬਾਈ, ਆਹ ਪਾਣੀ ਜਿਹੜਾ ਹੈ, ਦੁਨੀਆ ਦਾ ਸਭ ਤੋਂ ਸਾਫ਼ ਪਾਣੀ ਹੈ। ਕਦੇ ਇਹਦੀ ਐਕਸਪਾਇਰੀ ਨਹੀਂ ਹੈਗੀ, ਜਿੰਨਾ ਚਿਰ ਮਰਜ਼ੀ ਸਟੋਰ ਕਰੀ ਚੱਲੋ। ਚਾਹੇ ਗਲਾਸ ਭਰ ਕੇ ਆਪ ਪੀ ਲਓ।
ਆਪਾਂ ਵੀ ਪੀ ਸਕਦੇ ਹਾਂ?
ਪੀ ਸਕਦੇ ਹਾਂ।
ਪੀਣ ਚ
ਕੈਲਸ਼ੀਅਮ ਬਹੁਤ ਸਵਾਦ ਹੈ।
ਅੱਛਾ।
ਹਾਂ।
ਠੀਕ।